ਤੇਰੀ ਦਿਮਾਗ 'ਚ ਪੈ ਜੂ। ਚੰਗੀ ਗੱਲ ਆ ਜਿਹੜੀ, ਉਹ ਪ੍ਰਮਾਤਮਾ ਦੇ ਦਰ ਤੋਂ ਮਿਲਣੀ ਆ, ਕਿਸੇ ਨੇ ਨਹੀਂ ਦੇਣੀ ਤੁਹਾਨੂੰ ਚੰਗੀ ਗੱਲ। ਉਹ ਪ੍ਰਮਾਤਮਾ ਦਾ ਪਿਆਰਾ ਕੋਈ ਰੱਬ ਨਾਲ ਮਿਲਿਆ, ਉਹੀ ਤੁਹਾਨੂੰ ਰੱਬ ਦੇ ਘਰ ਦੀਆਂ ਗੱਲਾਂ ਸੁਣਾ ਦਿੰਦਾ। ਜਿਹੜਾ ਦੇਸ਼ 'ਚ ਗਿਆ ਹੋਵੇ, ਉਹ ਦੇਸ਼ ਦਾ ਭੇਤੀ ਹੁੰਦਾ, ਉਹੀ ਰਸਤਾ ਦੱਸ ਸਕਦਾ। ਅਣਜਾਣ ਬੰਦਾ ਦਾ ਦਿੱਲੀ ਦਾ ਰਸਤਾ ਨਹੀਂ ਪਤਾ, ਦਿੱਲੀ ਜਾਣਾ ਕਿਵੇਂ। ਜਿਹੜੇ ਮਾਰਗ ਤੇ ਗਿਆ, ਉਹ ਮਾਰਗ ਦੀਆਂ ਗੱਲਾਂ ਦੱਸ ਸਕਦਾ। ਉਹ ਪ੍ਰਮਾਤਮਾ ਦੇ ਦਰ ਦੀ ਗੱਲ ਦੱਸਦਾ। ਭਾਈ, ਸਮਾਂ ਬਹੁਤ ਅੱਗੇ ਮਾੜਾ ਆਉਣਾ ਆ। 27 ਦੇ ਵਿੱਚ ਦੇਖ ਲਓ ਕਿੰਨਾ ਮਾੜਾ ਸਮਾਂ ਆਉਣਾ। ਕੋਈ ਭੈਣ ਭਾਈ ਨਹੀਂ ਕਿਸੇ ਦਾ, ਜਿਹੜਾ ਨਾਮ ਜਪਿਆ ਹੋਊਗਾ ਉਹੀ ਬਚੂ, ਨਹੀਂ ਤੇ ਸਾਰੇ ਦੇਖ ਲਓ ਫਿਰ ਜਿਵੇਂ ਚੱਕੀ ਚੱਲਦੀ ਹੈ ਨਾ, ਜਿਹੜਾ ਕੀਲੀ ਨਾਲ ਦਾਣਾ ਲੱਗ ਗਿਆ ਉਹੀ ਬਚਦਾ, ਸਭ ਦਾ ਆਟਾ ਬਣ ਜਾਂਦਾ। ਦੇਖਿਓ ਕਿੰਨਾ ਮਾੜਾ ਸਮਾਂ ਆਉਣਾ ਅੱਗੇ। ਹੁਣ ਤਾਂ ਸਮਾਂ ਕਰੋਨੇ ਦਾ ਆਇਆ ਨਾ, ਕਰੋਨਾ ਆ ਗਿਆ, ਇਹ 'ਚ ਪਤਾ ਲੱਗ ਗਿਆ ਕੋਈ ਕਿਸੇ ਦਾ ਨਹੀਂ। ਉਹ ਪਰਮਾਤਮਾ ਐਡਾ ਸ਼ਕਤੀਵਾਨ ਆ, ਸਾਰਿਆਂ ਨੂੰ ਇੱਕ ਕੂਜੇ 'ਚ ਬੰਦ ਕਰ ਸਕਦਾ। ਸਾਰੇ ਘਰਾਂ 'ਚ ਵਾੜ ਤੇ ਕੋਈ ਬਾਹਰ ਦੀਂਹਦਾ ਸੀ? ਕਿੰਨੀਆਂ ਗੱਡੀਆਂ ਸੀ, ਕਿੰਨੇ ਲੋਕ ਸੀ, ਸਾਰੇ ਘਰਾਂ 'ਚ ਵੜ ਗਏ। ਇੱਕ ਤੁਹਾਨੂੰ ਟ੍ਰੇਲਰ ਦਿਖਾਇਆ ਉਹਨੇ ਮਾੜਾ ਜਿਹਾ, ਹਜੇ ਅੱਗੇ ਸਮਾਂ ਆਉਣਾ ਵਾ। ਜਦੋਂ ਅੱਗੇ ਸਮਾਂ ਆਉਣਾ ਇੰਨਾ ਮਾੜਾ, ਇਹ ਝੱਲਿਆ ਨਹੀਂ ਜਾਣਾ। ਉਹੀ ਝੱਲ ਸਕਦਾ ਜਿਹੜਾ ਪ੍ਰਮਾਤਮਾ ਦੀ ਬੰਦਗੀ ਕਰਦਾ, ਕਿਸੇ ਦੀ ਨਿੰਦਿਆ ਚੁਗਲੀ ਕਰਦਾ, ਸਭ ਧਰਮਾਂ ਦਾ ਸਤਿਕਾਰ ਕਰਦਾ, ਉਹੀ ਬਚ ਸਕਦਾ। ਫੋਨ ਤੇ ਨਾ ਗੱਲਾਂ ਕਰੋ, ਬਾਹਰ ਚਲੇ ਜਾਓ। ਇਹ ਸਤਸੰਗ ਆ, ਇਹ ਕੋਈ ਕਾਨਫਰੰਸ ਨਹੀਂ ਹੋ ਰਹੀ। ਤੁਸੀਂ ਸਾਰੇ ਸੋਚਿਆ ਕਰੋ, ਤੁਰਦਿਆ ਕਰੋ ਬਾਹਰ। ਇਹ ਪਰਮਾਤਮਾ ਦੇ ਘਰ ਦੀਆਂ ਗੱਲਾਂ, ਇਹ ਮਿਲਦੀਆਂ ਨਹੀਂ ਆਮ ਤੈਨੂੰ, ਕਿਸੇ ਨੇ ਦੱਸਣੀਆਂ ਨਹੀਂ। ਇਹ ਲੈਣ ਦੇਣ ਤਾਂ ਚੱਲੀ ਜਾਣੀ ਆ, ਕਰਮਾਂ ਦੀ ਖੇਡ ਆ ਸਾਰੀ। ਜੈਸਾ ਬੀਜਿਆ ਉਹੋ ਜਿਹਾ ਵੱਢਦੇ ਆ, ਆਪ ਹੀ ਵੱਢਦੇ ਆ ਅਸੀਂ। ਜੈਸਾ ਅਸੀਂ ਬੀਜਦੇ ਆ, ਸਾਨੂੰ ਹੀ ਵੱਢਣਾ ਪੈਂਦਾ। ਕਣਕ ਬੀਜ ਕੇ ਆਏ ਸੀ ਉੱਥੇ, ਹੋਰ ਥੋੜ੍ਹਾ ਕੋ ਵੱਢ ਲਿਆਵਾਂਗੇ, ਮੂੰਗੀ ਥੋੜ੍ਹਾ ਵੱਢ ਲਿਆਵਾਂਗੇ, ਕਣਕ ਹੀ ਵੱਢਣੀ ਪੈਣੀ ਹੈ। ਜੇ ਮੂੰਗੀ ਬੀਜੀ ਹੈ ਤਾਂ ਮੂੰਗੀ ਵੱਢਾਂਗੇ। ਇਹ ਪਰਮਾਤਮਾ ਨੂੰ ਕਿਸੇ ਦੀ ਨਿੰਦਿਆ ਚੁਗਲੀ ਨਾ ਕਰੋ, ਸਭ ਧਰਮਾਂ ਦਾ ਸਤਿਕਾਰ ਕਰੋ, ਸਾਰੇ ਸ਼ਕਤੀਵਾਨ ਨੇ। ਮਾੜਾ ਉਹੀ ਹੈ ਜਿਹੜਾ ਉਹਨਾਂ ਨੂੰ ਨਿੰਦਦਾ, ਧਰਮ ਮਾੜਾ ਕੋਈ ਨਹੀਂ ਹੈ, ਨਾ ਕਿ ਬੰਦਾ ਮਾੜਾ, ਉਹਦੇ ਕਰਮ ਕਰਕੇ ਆ। ਮਾਂ ਚਾਰ ਪੁੱਤਰਾਂ ਨੂੰ ਜਨਮ ਦਿੰਦੀ ਆ, ਚਾਰ ਪੁੱਤਰਾਂ, ਪਰ ਮਾਂ ਪੁੱਤ ਜਨਮ ਦਿੰਦੀ ਆ, ਕਰਮ ਨਹੀਂ ਲਿਖਦੀ। ਇੱਕ ਪੁੱਤਰ ਅਫਸਰ ਬਣ ਜਾਂਦਾ, ਇੱਕ ਪੁੱਤਰ ਉਹ ਤੋਂ ਵੱਡਾ ਬਣ ਜਾਂਦਾ, ਕੋਈ ਗਰੀਬ ਰਹਿ ਜਾਂਦਾ ਜਮੇ ਇੱਕ ਟਾਈਮ ਦੀ ਰੋਟੀ ਤੋਂ ਵੀ ਤਰਸਦਾ। ਕਿਹਦੇ ਘਰੇ ਹਲਵੇ ਚੱਲਦੇ ਆ, ਲੰਗਰਾਂ ਦਾ ਭੰਡਾਰ ਪਿਆ, ਉਹਦੇ ਘਰੇ ਅੰਨਦਾਣੇ ਦਾ ਭੰਡਾਰ, ਕਿਸੇ ਦੇ ਘਰੇ ਕਿਲੋ ਕਿਲੋ ਆਟਾ ਲਿਆ ਕੇ ਖਾਂਦੇ ਆ। ਇਹ ਸਭ ਕਰਮਾਂ ਦੀਆਂ ਖੇਡਾਂ ਨੇ। ਜੇ ਮਾਂ ਦੇ ਹੱਥ ਦੇ ਦਿੰਦੇ ਨਾ ਕਰਮ ਲਿਖਣੇ ਬੱਚਿਆਂ ਦੇ, ਪਰ ਮਾਂ ਕਿਸੇ ਦਾ ਦੁੱਖ ਨਹੀਂ ਸੀ ਲਿਖਣਾ। ਇਹ ਸਭ ਕਰਮਾਂ ਪ੍ਰਮਾਤਮਾ ਦੇ ਹੱਥ ਆ, ਉਹ ਪਰਮਾਤਮਾ ਦੇ। ਇਹ ਸਾਡੇ ਪਹਿਲਾਂ ਹੀ ਲਿਖੇ ਜਾਂਦੇ ਨੇ, ਸਾਰਾ ਹਿਸਾਬ ਕਿਤਾਬ ਲਿਖ ਕੇ ਫਿਰ ਜਨਮ ਹੁੰਦਾ ਸਾਡਾ। ਕਿੱਥੋਂ ਤੁਹਾਡਾ ਕੱਟਿਆ ਜਾਣਾ, ਇਹ ਵੀ ਲਿਖਿਆ ਹੁੰਦਾ। ਕਿਹੜੇ ਗੁਰੂ ਪੀਰ ਕੋਲ ਜਾਣਾ, ਕਿਸੇ ਬਹਾਨੇ ਨਾਲ ਚਲੇ ਜਾਣਾ, ਉੱਥੇ ਜਾ ਕੇ ਸਾਡਾ ਕੱਟ ਹੋਣਾ, ਕਿਵੇਂ ਕੱਟ ਹੋ ਗਿਆ।
ਨਾਮ ਜਪ ਕੇ, ਸੇਵਾ ਸਿਮਰਨ ਕਰਕੇ ਆਓ, 5 ਤੋਂ ਬਣਾ ਲਓ, ਚਾਹੇ 10 ਮਿੰਟ ਘਰੇ ਬੈਠੋ, ਬਹਿ ਕੇ ਤਾਂ ਦੇਖੋ, ਵਾਹਿਗੁਰੂ ਦਾ ਨਾਮ ਜਪੋ। ਜਿਹਦੇ ਕੋਲ ਨਹੀਂ ਮਾਲਾ, ਮਾਲਾ ਦੇ ਦਾਂਗੇ, ਮਾਲਾ ਤੋਂ ਸ਼ੁਰੂ ਕਰੋ, ਕਿਉਂਕਿ ਸਾਰੀ ਚੀਜ਼ ਪਹਿਲਾਂ ਗਿਣਤੀ ਤੋਂ ਹੀ ਹੁੰਦੀ ਆ, ਗਿਣਤੀ ਤੋਂ ਸ਼ੁਰੂ ਹੁੰਦੀ ਆ। ਗਿਣਤੀ ਤੋਂ ਬਾਅਦ ਫਿਰ ਰੌ ਚੱਲ ਪੈਂਦੀ ਹੈ, ਜਿਵੇਂ ਚਸ਼ਮਾ ਚੱਲਦਾ ਪਾਣੀ ਦਾ, ਫਿਰ ਉਹ ਬੰਦ ਨਹੀਂ ਹੁੰਦਾ, ਚੱਲੀ ਜਾਂਦਾ। ਪਹਿਲਾਂ ਗਿਣਤੀ ਤੋਂ ਸ਼ੁਰੂ ਕਰੋ, ਇੱਕ ਮਾਲਾ ਕਰੋ, ਅੱਲਾ ਰਾਮ ਦੀ, ਵਾਹਿਗੁਰੂ ਸਤਨਾਮ ਦੀ, ਜਿਹੜੀ ਚੰਗੀ ਲੱਗਦੀ ਹੈ ਉਹ ਕਰੋ। ਤੰਗ ਹੋ ਕੇ ਨਹੀਂ ਕਰਨਾ, ਮਨ ਨੂੰ ਐਨ ਟਿਕਾ ਕੇ ਕਰੋ। ਫਿਰ ਜਦੋਂ ਕਰਨ ਲੱਗੋਗੇ, ਫਿਰ ਗਾਹਾਂ ਤੁਹਾਡਾ ਪਿਆਰ ਵਧੂ। ਤੁਸੀਂ 10 ਦਿਨ ਕਰਕੇ ਦੇਖੋ, ਆਪੇ 2 ਮਾਲਾ, 3 ਮਾਲਾ, 4, 5, 10, ਆਪੇ ਤੁਹਾਡਾ ਪਿਆਰ ਵਧਣਾ, ਆਪੇ ਤੁਹਾਡੀਆਂ ਹੋਣ ਲੱਗ ਜਾਣੀਆਂ। ਤੇ ਪਿਆਰ ਪਾਓ, ਆਖਣੇ ਔਖਾ ਸਾਚਾ ਨਾਉ, ਉਹਦਾ ਨਾਉ ਲੈਣਾ ਬੜਾ ਔਖਾ। ਜਦੋਂ ਪਿਆਰ ਪੈ ਗਿਆ, ਫੇਰ ਦੇਖੋ ਤੁਹਾਨੂੰ ਆਨੰਦ ਜਦੋਂ ਆਉਣਾ, ਅੰਦਰ ਸ਼ਾਂਤੀ ਮਿਲਣੀ ਹੈ। ਜਿਹੜਾ ਮਨ ਸਾਡਾ ਨਾ ਤੜਫਦਾ ਹੁਣ, ਜਿਵੇਂ ਭੱਠੀ 'ਚ ਪਿਆ ਦਾਣਾ ਨਾ ਕਿਵੇਂ ਛਾਲਾਂ ਮਾਰਦਾ, ਤੜਫਦਾ, ਸੜਦਾ, ਉੱਕਣੇ ਸਾਡਾ ਮਨ ਵੀ ਅੰਦਰੋਂ ਸੜਦਾ, ਜਲਦਾ, ਬਲਦਾ। ਫਿਰ ਜਦੋਂ ਨਾਮ ਜਪਾਂਗੇ, ਸਿਮਰਨ ਕਰਾਂਗੇ, ਫਿਰ ਸ਼ਾਂਤ ਹੋ ਜਾਏਗਾ ਮਨ। ਪੀਸ ਆਫ ਮਾਈਂਡ, ਮਨ ਦੀ ਸ਼ਾਂਤੀ ਆ ਜੂ। ਜਦੋਂ ਸ਼ਾਂਤੀ ਤਾਂ ਇੰਦਰ ਦੇਵਤੇ ਨੇ 100 ਸਾਲ ਇੱਕ ਮਹਾਪੁਰਸ਼ਾਂ ਦੀਆਂ ਲੱਕੜਾਂ ਢੋਈਆਂ ਵੀ ਮੈਨੂੰ ਸ਼ਾਂਤੀ ਮਿਲ ਜੇ। ਸੇਵਾ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਸ਼ਾਂਤੀ ਨਹੀਂ ਮਿਲਦੀ। ਬਿਨਾਂ ਹਰਨਾਮ ਤੋਂ, ਬਿਨਾਂ ਪ੍ਰਭੂ ਦੇ ਬੰਦਗੀ ਤੋਂ, ਸੇਵਾ ਤੋਂ ਸਾਡਾ ਮਨ ਕਦੇ ਸ਼ਾਂਤ ਨਹੀਂ ਹੋਣਾ। ਪੜ੍ਹ ਲਈਏ। ਮਨ ਸ਼ਾਂਤ ਨਾ ਹੋਵੇ ਜੀ ਬਿਨਾਂ ਹਰੀ ਨਾਮ ਤੋਂ, ਮਨ ਸ਼ਾਂਤ ਨਾ ਹੋਵੇ ਜੀ ਬਿਨਾਂ ਹਰੀ ਨਾਮ ਤੋਂ। ਮਨ ਸ਼ਾਂਤ ਨਾ ਹੋਵੇ ਜੀ ਬਿਨਾਂ ਹਰੀ ਨਾਮ ਤੋਂ, ਮਨ ਸ਼ਾਂਤ ਨਾ ਹੋਵੇ ਜੀ ਬਿਨਾਂ ਹਰੀ ਨਾਮ ਤੋਂ। ਮਨ ਸ਼ਾਂਤ ਨਾ ਹੋਵੇ ਜੀ ਬਿਨਾਂ ਹਰੀ ਨਾਮ ਤੋਂ, ਸ਼ਾਂਤ ਨਾ ਹੋਵੇ ਜੀ ਬਿਨਾਂ ਹਰੀ ਨਾਮ ਤੋਂ। ਬਿਨਾਂ ਹਰੀ ਨਾਮ ਤੋਂ ਜੀ, ਬਿਨਾਂ ਹਰੀ ਨਾਮ ਤੋਂ ਜੀ। ਬਿਨਾਂ ਹਰੀ ਨਾਮ ਤੋਂ ਜੀ, ਬਿਨਾਂ ਹਰੀ ਨਾਮ ਤੋਂ ਜੀ। ਮਨ ਸ਼ਾਂਤ ਨਾ ਹੋਵੇ ਜੀ ਬਿਨਾਂ ਹਰੀ ਨਾਮ ਤੋਂ, ਸ਼ਾਂਤ ਨਾ ਹੋਵੇ ਜੀ ਬਿਨਾ ਹਰਿ ਨਾਮ ਤੋਂ। ਮਨ ਸ਼ਾਂਤ ਨਾਮ ਤੋਂ ਬਿਨਾ, ਹਰੀ ਦੇ ਭਗਤੀ ਤੋਂ ਬਿਨਾ ਨਹੀਂ ਹੋਣਾ, ਨਹੀਂ ਤੇ ਜਲਦਾ ਬਲਦਾ ਰਹਿਣਾ ਨਹੀਂ। ਵਿਕਾਰਾਂ ਦਾ ਸੋਚਣਾ, ਅੱਖਾਂ ਨੇ ਵੀ ਮਾੜਾ, ਕੰਨਾਂ ਨੇ ਵੀ ਮਾੜਾ, ਜ਼ਬਾਨ ਨੇ ਵੀ ਮਾੜਾ, ਸਰੀਰ ਨੇ ਵੀ ਹਰਕਤਾਂ ਮਾੜੀਆਂ ਹੀ ਕਰਨੀਆਂ, ਮਾੜਾ ਹੀ ਮਾੜਾ। ਚੰਗਾ ਕਿਵੇਂ ਹੋ ਸਕਦਾ? ਚੰਗਿਆਂ ਦਾ ਲੜ ਲੱਗ ਕੇ, ਚੰਗਿਆਂ ਦੇ ਸੰਗ ਲੱਗ ਕੇ ਉੱਥੇ ਮਾੜੇ ਵੀ ਤਰ ਜਾਂਦੇ ਨੇ, ਮਾੜੇ ਵੀ ਤਰ ਜਾਂਦੇ ਆ। ਕੋਈ 10 15 ਸਿੱਕੇ ਜਾਂ ਨੋਟ ਨਕਲੀ ਹੋਣ ਨਾ, ਨਕਲੀ ਖੋਟੇ, ਉਹ ਹਜ਼ਾਰਾਂ ਦੀ ਬੋਰੀ 'ਚ ਸਿੱਟਦੇ, ਉਹ ਵੀ ਚੱਲ ਪੈਂਦੇ ਨੇ ਨਾਲ। ਗੁਰੂ ਪੀਰ ਦੇ ਨਾਲ ਲੱਗ ਕੇ ਉਹ ਜਿਹੜੇ ਖੋਟੇ ਆ, ਉਹ ਵੀ ਖਰੇ ਹੋ ਜਾਂਦੇ ਨੇ, ਉਹ ਵੀ ਖਰੇ ਹੋ ਜਾਂਦੇ ਨੇ ਉਹਦੀ ਕਿਰਪਾ ਨਾਲ। ਆਓ ਇੰਨਾ ਹੀ ਸਮਾਂ ਪ੍ਰਵਾਨ ਕਰੀਏ ਆਪਾਂ। ਬਾਬਾ ਜੀ ਦਾ ਹੁਕਮ ਆ, ਰੱਬ ਦੀ ਗੱਲ ਕਰਨੀ ਆ, ਕਿਸੇ ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਨੂੰ ਚੰਗੀ ਲੱਗੇ ਚਾਹੇ ਮਾੜੀ ਲੱਗੇ, ਪਰ ਸੱਚ ਦੀ ਗੱਲ ਕਰਨੀ ਆ, ਸੱਚ ਤੋਂ ਪਿੱਛੇ ਨਹੀਂ ਹਟਣਾ, ਚਾਹੇ ਤੇਰਾ ਕੱਖ ਨਾ ਰਹੇ, ਪਰ ਸੱਚ ਬੋਲਣਾ। ਸੱਚ ਦੇ ਨਿਬੇੜੇ ਹੋਣੇ ਆ ਉੱਥੇ, ਝੂਠ ਦੇ ਨਿਬੇੜੇ ਨਹੀਂ ਹੋਣੇ। ਰੱਬ ਦੇ ਘਰ ਦੀ ਗੱਲ ਸੱਚ ਦੀ ਕਰਨੀ। ਜਿਹੜੇ ਤਾਂ ਸੱਚ ਨੂੰ ਮੰਨ ਕੇ ਸੱਚ ਉੱਤੇ ਚੱਲ ਪਏ, ਪਰ ਸੱਚ ਹੈ ਬੜਾ ਔਖਾ, ਪਰ ਅੱਗੇ ਮਾਰਗ ਬੜਾ ਸੌਖਾ। ਲੱਗਦਾ ਤਾਂ ਬੜਾ ਔਖਾ, ਝੂਠ ਛੱਡਣਾ ਬੜਾ ਔਖਾ, ਪਾਪ ਛੱਡਣਾ ਬੜਾ ਔਖਾ, ਨਿੰਦਿਆ ਚੁਗਲੀ ਛੱਡਣੀ ਬੜੀ ਔਖੀ ਆ। ਪਰ ਜਦੋਂ ਛੱਡ ਕੇ ਇਹ 'ਚ ਹੋ ਗਏ, ਫਿਰ ਉਹਦੇ ਲੋੜਾਂ 'ਚ ਲੱਗ ਗਏ, ਪਰਮਾਤਮਾ ਦੇ ਚਰਨਾਂ ਦੇ ਵਿੱਚ ਲੱਗ ਗਏ, ਤੇ ਲੋੜਾਂ ਤਾਂ ਉਹਨੇ ਆਪੇ ਸਾਡੀਆਂ ਪੂਰੀਆਂ ਕਰ ਦੇਣੀਆਂ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਆਪੇ ਸਾਡੇ ਕਾਰਜ ਸਾਰੇ ਹੋ ਜਾਣੇ ਆ ਸਿੱਧ। ਅਸੀਂ ਕੀ ਕਰ ਸਕਦੇ ਹਾਂ? ਕੁਛ ਨਹੀਂ ਕਰ ਸਕਦੇ। ਇੱਧਰ ਉੱਧਰ ਹੱਥ ਮਾਰਨ ਦਾ ਕੋਈ ਫਾਇਦਾ ਨਹੀਂ ਹੈ। ਜਿਹੜਾ ਜਾਣੂ ਬਣੋ, ਜਿਹੜਾ ਅਣਜਾਣ ਬੰਦਾ ਹੁੰਦਾ ਡੁੱਬ ਜਾਂਦਾ, ਡੁੱਬ ਜਾਂਦਾ। ਪਾਣੀ ਕਦੇ ਬੰਦੇ ਨੂੰ ਡੋਬਦਾ ਨਹੀਂ ਹੈ। ਅਸੀਂ ਕਹਿੰਦੇ ਹਾਂ ਪਾਣੀ 'ਚ ਡੁੱਬ ਗਿਆ ਜੀ, ਡੁੱਬਦਾ ਨਹੀਂ ਹੈ। ਜੇ ਤੈਨੂੰ ਤਰਨਾ ਹੀ ਨਹੀਂ ਆਉਂਦਾ, ਫਿਰ ਪਾਣੀ ਦਾ ਕੀ ਕਸੂਰ ਆ? ਤੈਨੂੰ ਤਰਨਾ ਹੀ ਨਹੀਂ ਆਉਂਦਾ, ਪਾਣੀ ਦਾ ਕੀ ਕਸੂਰ ਆ? ਜਿਹੜਾ ਤਰਦਾ ਉਹ ਡੁੱਬਦਾ ਨਹੀਂ ਹੈ। ਹਾਂ, ਜਿਹੜਾ ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਜਿਹੜਾ ਮੁਰਦਾ ਹੋ ਗਿਆ, ਉਹਦੇ ਚਰਨਾਂ ਦੇ ਵਿੱਚ ਲੱਗ ਗਿਆ, ਉਹਨੂੰ ਗੱਲਾਂ ਬੜੀਆਂ ਸੁਣਨੀਆਂ ਪੈਂਦੀਆਂ। ਮੁਰਦੇ ਕੋਲ ਜੋ ਮਰਜ਼ੀ ਬੋਲੀ ਜਾਓ, ਉਹਨੂੰ ਕਦੇ ਪਤਾ ਲੱਗਦਾ? ਕੁਛ ਨਹੀਂ ਪਤਾ ਲੱਗਦਾ ਮੁਰਦੇ ਨੂੰ। ਮੁਰਦੇ ਨੂੰ ਨਹੀਂ ਕੋਈ ਪਤਾ ਲੱਗਦਾ, ਜੋ ਮਰਜ਼ੀ ਬੋਲੇ। ਇੱਕ ਨਹੀਂ ਮਰੀਜ਼ ਜਿਹੜਾ ਹੁੰਦਾ, ਉਹਨੂੰ ਲੋਕੀ ਦੁਨੀਆ ਬੋਲੀ ਜਾਂਦੀ, ਉਹਨੂੰ ਕੋਈ ਪਰਵਾਹ ਨਹੀਂ ਹੈ। ਉਹ ਕੋਈ ਨਹੀਂ, ਬਸ ਉਹਨੂੰ ਆਪਣਾ ਗੁਰੂ ਪਿਆਰਾ ਲੱਗਦਾ, ਉਹਨੂੰ ਆਪਣਾ ਮੁਰਸ਼ਿਦ ਪਿਆਰਾ ਲੱਗਦਾ, ਆਪਣੇ ਪਿਆਰੇ ਨਾਲ ਜੁੜਿਆ ਰਹਿੰਦਾ। ਮੁਰਦਾ ਹੋਏ ਨਾ ਮੁਰੀਦ ਨੇ, ਮੁਰਦਾ ਨਾ, ਜਿਵੇਂ ਮੁਰਦਾ ਹੀ ਕਹਿੰਦੇ ਤਰਦਾ। ਜਿਉਂਦਾ ਬੰਦਾ ਜਲ ਦੇ ਵਿੱਚ ਡੁੱਬ ਜਾਂਦਾ, ਨਾ ਤਰਦਾ ਹੋਵੇ ਡੁੱਬ ਜਾਂਦਾ, ਡੁੱਬ ਜਾਂਦਾ। ਮਰੀ ਹੋਈ ਲਾਸ਼ ਉੱਤੇ ਤਰਨ ਲੱਗ ਜਾਂਦੀ ਆ, ਮਰਿਆ ਹੋਇਆ ਬੰਦਾ ਤਰਦਾ, ਉੱਪਰ ਤਰਨ ਲੱਗ ਜਾਂਦਾ ਪਾਣੀ ਦੇ। ਜਿਉਂਦਾ ਬੰਦਾ ਡੁੱਬ ਕੇ ਮਰ ਜਾਂਦਾ, ਜਿਹਨੂੰ ਨਹੀਂ ਤਰਨਾ ਆਉਂਦਾ।
ਜਿਹੜਾ ਮਰ ਜਾਂਦਾ ਉਹ ਪਾਣੀ ਦੇ ਉੱਪਰ ਤਰਦਾ। ਇੱਕਣੀ ਜਿਹੜਾ ਮਰ ਜਾਂਦਾ ਗੁਰੂ ਦੇ ਚਰਨਾਂ ਦੇ ਵਿੱਚ ਆਪਣੇ ਆਪ ਨੂੰ ਮਾਰ ਦਿੰਦਾ, ਫਿਰ ਤਰਦਾ ਵੀ ਉਹੀ ਆ, ਉਹੀ ਤਰਦਾ ਵਾ। ਇਹ ਔਖੀ ਮੰਜ਼ਿਲ ਫਕੀਰਾਂ ਵਾਲੀ ਔਖੀ ਆ, ਪਰ ਇਹ ਗੁਰੂ ਪੀਰ ਦੀ ਕਿਰਪਾ ਨਾਲ ਮੁਰਸ਼ਿਦ ਦਾ ਸਿਰ ਤੇ ਹੱਥ ਹੋਵੇ ਤਾਂ ਸੁਖਾਲਾ ਹੋ ਜਾਂਦਾ। ਉੱਚੀ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਹੈ ਮਰ ਮਰ ਕੇ। ਉੱਚੀ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਹੈ ਮਰ ਮਰ ਕੇ। ਉੱਚੀ ਮੰਜ਼ਿਲ ਫਕੀਰਾਂ ਵਾਲੀ, ਓ ਫਕੀਰਾਂ ਵਾਲੀ ਮਿਲਦੀ ਹੈ ਮਰ ਮਰ ਕੇ। ਉੱਚੀ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਹੈ ਮਰ ਮਰ ਕੇ। ਮਿਲਦੀ ਹੈ ਜੀ ਮਰ ਮਰ ਕੇ, ਮਿਲਦੀ ਹੈ ਜੀ ਮਰ ਮਰ ਕੇ। ਉੱਚੀ ਮੰਜ਼ਿਲ ਫਕੀਰਾਂ ਵਾਲੀ, ਉੱਚੀ ਮੰਜ਼ਿਲ ਫਕੀਰਾਂ ਵਾਲੀ। ਜੀ ਮਿਲਦੀ ਹੈ ਮਰ ਮਰ ਕੇ, ਜੀ ਮਿਲਦੀ ਹੈ ਮਰ ਮਰ ਕੇ। ਉੱਚੀ ਮੰਜ਼ਿਲ ਫਕੀਰਾਂ ਵਾਲੀ, ਫਕੀਰਾਂ ਵਾਲੀ ਮਿਲਦੀ ਹੈ ਮਰ ਮਰ ਕੇ ਜੀ। ਮੰਜ਼ਿਲ ਫਕੀਰਾਂ ਵਾਲੀ ਮਿਲਦੀ ਹੈ ਮਰ ਮਰ ਕੇ। ਮਿਲਦੀ ਆ ਮਰ ਮਰ ਕੇ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਪਹਿਲਾਂ ਮਰਨਾ ਪੈਂਦਾ, ਮਰ ਕੇ ਫੇਰ ਜਿਉਂਦਾ ਹੁੰਦਾ। ਆਪਣੇ ਮੁਰਸ਼ਿਦ ਦੇ ਚਰਨਾਂ 'ਚ ਮਰਨਾ ਪੈਂਦਾ, ਫੇਰ ਜਿਉਂਦਾ ਹੁੰਦਾ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੈ ਖੇਤ। ਫੇਰ ਚਾਹੇ ਕੱਖ ਨਾ ਰਹੇ ਕੋਲੇ, ਪਰ ਉਹਦੇ ਚਰਨ ਨਹੀਂ ਛੱਡਣੇ, ਉਹਦੇ ਚਰਨਾਂ ਨੂੰ ਲਿਪਟੇ ਰਹਿਣਾ। ਜਦੋਂ ਚਰਨਾਂ ਨੂੰ ਲਿਪਟੇ ਰਹਿਣਾ, ਫਿਰ ਆਪਣੀ ਕਿਰਪਾ ਨਾਲ, ਬਖਸ਼ਿਸ਼ ਨਾਲ ਐਸਾ ਬਚਨ ਕਰ ਦੇਣਗੇ, ਐਸਾ ਬਚਨ ਕਰਤਾ ਪਾਰ ਤਾਰਾ ਹੋ। ਕਿਉਂ? ਜਦ ਤੇਰੇ ਮਨ ਕੀ ਸਫਾਈ ਹੋ ਜਾਏਗੀ, ਬਾਦਸ਼ਾਹੀ तो क्या ਖੁਦ ਖੁਦਾਈ ਹੋ ਜਾਏਗੀ। ਤੇਰੇ ਚਰਨਾਂ ਦੇ ਵਿੱਚ, ਉਹਦੇ ਚਰਨਾਂ 'ਚ ਜੁੜ ਗਿਆ, ਉਹ ਤੈਨੂੰ ਆਪਣੇ ਵਰਗਾ ਹੀ ਬਣਾ ਲੈਣਗੇ, ਆਪਣੇ ਵਰਗਾ। ਚੰਦਨ ਕੇ ਨਿਕਟੈ ਬਸੈ ਬੇੜਿਓ ਢਾਕ ਪਲਾਸ, ਉਹ ਵੀ ਚੰਦਨ ਹੋ ਰਹੇ ਜੋ ਬਸਨ ਚੰਦਨ ਕੇ ਪਾਸ। ਉਹ ਵੀ ਚੰਦਨ ਵੱਲ ਵਾਸ਼ਨਾ ਆਉਣ ਲੱਗ ਜਾਂਦੀ ਆ, ਖੁਸ਼ਬੂ ਆਉਣ ਲੱਗ ਜਾਂਦੀ ਆ, ਜਿਹੜੇ ਚੰਦਨ ਦੇ ਕੋਲ ਵਸਦੇ ਆ, ਜਿਹੜੇ ਚੰਦਨ ਦੇ ਕੋਲ ਰਹਿੰਦੇ ਆ, ਉਹਨਾਂ 'ਚ ਵੀ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ ਹੈ ਸਾਰਿਆਂ 'ਚ। ਜਿੱਥੇ ਵੀ ਮਹਾਂਪੁਰਸ਼ ਬੈਠਾ, ਉੱਥੇ ਵੀ ਸੰਤ ਕੀ ਉਹਦੀ ਨਾਮ ਦੀ ਖੁਸ਼ਬੂ ਆਉਂਦੀ ਆ, ਫਿਰ ਨਾਮ ਵਰਤਾਇਆ ਜਾਂਦਾ, ਉਹਦੇ ਨਾਮ ਦੇ ਨਾਲ ਫਿਰ ਤਰਦੇ ਆ। ਆਪ ਤਰੇ ਸਗਲੇ ਕੁਲ ਤਾਰੇ, ਫਿਰ ਆਪ ਵੀ ਤਰਦਾ, ਕੁਲਾਂ ਵੀ ਤਰ ਦਿੰਦੀਆਂ ਕੀਰਤਨ ਕਰਕੇ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਾਸਿਓਂ ਜਾਏਗਾ। ਆਓ, ਇੰਨਾ ਹੀ ਸਮਾਂ ਪ੍ਰਵਾਨ ਕਰਿਓ, ਬੜਾ ਲੰਮਾ ਸਮਾਂ ਹੋ ਗਿਆ। ਇਹਦੇ ਵਿੱਚ ਵੀ ਤੁਹਾਡੀ ਹਾਜ਼ਰੀ ਲੱਗੀ ਦਰਗਾਹ ਦੇ ਵਿੱਚ। ਪਰਮਾਤਮਾ ਕਿਰਪਾ ਕਰੇ, ਸੁੱਖਾਂ ਦੀ ਪ੍ਰਾਪਤੀ ਦੇਵੇ, ਨਾਮ ਸਿਮਰਨ ਕਰਨ ਦਾ ਤੁਹਾਨੂੰ ਬਲ ਬਖਸ਼ੇ ਔਰ ਵਿਕਾਰਾਂ ਨੂੰ ਛੱਡ ਕੇ ਪਰਮਾਤਮਾ ਦੇ ਲੜ ਨਾਲ ਲੱਗੀਏ, ਨਾਮ ਜਪੀਏ, ਸਿਮਰਨ ਕਰੀਏ, ਚੰਗਾ ਕੰਮ ਕਰੀਏ, ਬੁਰੇ ਦਾ ਵੀ ਭਲਾ ਕਰੀਏ, ਭੁੱਲੇ ਭਟਕਿਆਂ ਨੂੰ ਸਿੱਧੇ ਰਸਤੇ ਤੇ ਪਾਈਏ, ਦੁਖੀ ਦਰਦ ਦੀ ਹਿੰਮਤ ਕਰੀਏ, ਉਹਨੂੰ ਹੌਸਲਾ ਦੇਈਏ, ਭਾਈ ਨਾਮ ਜਪ, ਦੁੱਖ ਕੱਟਿਆ ਜਾਊਗਾ।